Sarif, Mahalla, Panjwa. ਸਾਸ ਸੁਪ੍ਰਤ ਪਾਲੇ ਓ ਕੀ ਘੜੀ ਨਾ ਦੇਖਣ ਦੇਈ ਆਪਣਾ ਦਰਦ ਸੰਭਲ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਸੁਪ੍ਰਤ ਪਾਲੇ ਪ੍ਰਭ ਸੋ ਲਗ ਰਹੋ ਨਿਰਚੀ ਲਾਸੁ ਭਏ ਸਾਹਿਬ ਤੇ ਅਚਰਜ ਦੇਖ ਬਡਾਈ ਹਰਿ ਸਿਮਰ ਸਿਮਰ ਅਨੰਦ ਕਾਰ ਨਾਨਕ ਨੰਬਲਾਸ ਤੇ ਸਾਹਿਬ ਕੇ ਅਚਰਜ ਦੇਖ ਗਡਾਈ ਹਰਸ ਸ੍ਰੀ ਰੱਹਾ ਲਾ ਪੰਜਵਾ ਔਖੀ ਘੜੀ ਨਾ ਦੇਖਣ ਦੇਈ ਆਪਣਾ ਦਰਦ ਸੰਭਾਲੇ ਹੱਥ ਦੇ ਰਾਖਾ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ